ਤੋਈ ਨਹੀਂ ਪੈਦਾ ਇਹਨਾਂ ਟੈਨਸ਼ਨ ਤੇ ਤਿਆਰ ਹੁੰਦੀ ਮਾਨਸ਼ਾਂ ਦੀ ਸ਼ੂਥੀ ਲਾਉਂਦੀ ਪੀਤੇ ਤੇ ਟੇਪ ਲਾਇਆ। ਮੈਨੂੰ ਤੇ ਲੱਗਦਾ ਵਾ ਦੋ ਬੰਦੇ ਤਾਲ ਤਲਨ ਦਾਦੇ ਵਿਤਲਦੇ ਆ, ਇਹ ਨਾ ਤੇਰੇ ਤੰਤਾ ਪਿੱਤ ਤਾਤੇ ਬਹਿ ਦਿਆ ਵਾ। ਦੱਸ ਮੇਰੇ ਪੇਚਿਆਂ ਨੇ ਤੀਦੀ ਤੋਂ ਨਹੀਂ ਅਲਮ ਤੇ ਆ ਦਿੱਤੀ ਆ, ਮੈਂ ਤੇ ਵੇਹਣਾ ਹੀ ਨਹੀਂ ਦੱਤ ਜਾਣਾ। ਹਾਏ ਰੱਬਾ, ਕੀ ਕਰਾਂ ਮੈਂ, ਮੇਰੇ ਤੇ ਜ਼ਿੰਦਗੀ ਖਰਾਬ ਹੋਦੀ ਆ।
ਭਾਬੀ, ਕੀ ਹੋਇਆ ਵਾ? ਹਾਏ, ਕਲਿੱਪ ਬੜਾ ਸੋਹਣਾ ਲਾਇਆ ਅੱਜ ਤੇ।
ਚੁੜਤੀ ਵੀ ਲਾਈ ਮੈਂ ਚੁੜਤੀ।
ਚੁੜਤੀ ਵੀ ਲਾਈ ਆ।
ਤੇ ਤੇ ਤੀ ਫਾਇਦਾ ਤੋ ਫਾਇਦਾ ਨਹੀਂ ਤੁੱਤ। ਹਾਂ ਤੋ ਆ ਵੀ ਤੇਰੇ ਨੇ ਨਾ ਵੀ ਦੰਤਾ ਪਿੱਤ ਤਰ ਲਿਆ ਈ ਓ, ਤੇ ਮੇਰੀ ਤੇ ਹੋਦੀ ਆ, ਪਤਾ ਨੀ ਕਿੱਥੇ ਤੁਰਿਆ ਫਿਰਦਾ ਈ ਓ।
ਕਿਉਂ?
ਇੰਨਾ ਤੋ ਤਾਤਾ ਇੰਨੇ ਨੇ ਜਿੱਥੇ ਜਿੱਥੇ ਪਰਨੇ ਬੰਨਦੇ ਤੇ ਬਾਹਰ ਨੂੰ ਚੱਲ ਜਾਂਦਾ ਈ ਓ, ਦੰਤਾ ਹੀ ਪਿੱਤ ਤਾਤੇ ਬਹਿ ਦਿਆ ਜਿੱਥੇ।
ਹਾਏ, ਟਾਂਕਾ ਫਿੱਟ ਕਰ ਲਿਆ ਵਾ। ਮੈਨੂੰ ਤਾਂ ਕਹਿੰਦਾ ਹੁੰਦਾ ਸੀ ਕਿਸੇ ਵੱਲ ਵੇਖਣਾ ਨਹੀਂ ਆ, ਤੇ ਆਪ ਵਿਆਹ ਤੋਂ ਬਾਅਦ ਚ ਟਾਂਕੇ ਫਿੱਟ ਕਰੀ ਜਾਂਦਾ ਵਾ। ਮੈਂ ਵੀ ਟਾਂਕਾ ਫਿੱਟ ਕਰ ਲੈਣਾ ਹੁਣ।
ਆਓ ਉਹਦਾ ਫਿੱਟੇ ਮੁੱਤਿਆ ਤੇਰਾ, ਤੈਨੂੰ ਮਤਾਉਂਦਾ ਕੋਈ ਪੈਦਾ ਨਹੀਂ ਤੈਨੂੰ ਤਮਲੀ ਦੀਏ, ਤੁਰੀਆਂ ਨਹੀਂ ਕਰਦੀ ਹੁੰਦੀਆਂ।
ਤੇ ਉਹ- ਉਹਨੇ ਵੀ ਤੇ ਕਿਹਾ ਕੁੜੀ ਨੇ ਹੀ ਕੀਤਾ ਵਾ।
ਉਹ ਤਮਲਾ ਤਮਲਾ ਈ ਓ।
ਹਾਏ, ਕਿੱਥੇ ਕਮਲਾ ਵਾ ਉਹ? ਕਦੋਂ ਕਮਲਾ ਵਿਚਾਰਾ? ਉਹਦੇ ਮੈਨੂੰ ਕਹਿੰਦਾ ਨੇ ਕਿਸੇ ਵੱਲ ਨੀ ਵੇਖਣਾ, ਤੇ ਆਪ
ਦਿੱਤੇ ਦਿਆ ਪਾ ਦਿੱਤੇ ਤੇ ਭੈਣ ਨੂੰ ਤੇ ਮੈਂ ਬਾਪ ਤੇ ਦੀਆਂ ਜਦੋਂ ਜਾਣਾ ਤੇ ਤੇ ਚੁੰਨੀ ਨਾ ਥਾ ਤਾਂ ਭਾਵੇਂ ਆਂਦਾ ਹੁੰਦਾ ਸੀ। ਮੇਰੇ ਜੂਣਾ ਤੇ ਹੁਣ ਬਾਹਰ ਚੱਲ ਜਾ ਆਂਦਾ ਹੁੰਦਾ ਸੀ, ਜਦੋਂ ਚੂਲੇ ਜਾਣਾ ਨਾ ਫੇਰ ਇਦਾਂ ਦਾ ਧੱਤ ਤੇ ਤੇਲ ਨਹੀਂ ਦੇਖਣਾ।
ਤੇ ਇਹ ਵੀ ਏਦਾਂ ਹੀ ਕਹਿੰਦਾ ਹੁੰਦਾ ਸੀ ਤੇ ਆਪ ਟਾਂਕਾ ਫਿੱਟ ਕਰਦਾ। ਕਿਹਨਾਂ ਕੀਤਾ?
ਮੈਨੂੰ ਜਿੱਥੇ ਪਤਾ ਤਮਲੇ ਨੂੰ ਅਜੇ ਤੀਜੇ ਦਿਨ ਤਿਆਰ ਹੁੰਦਾ ਤੇ ਮੈਨੂੰ ਲੱਗਦਾ ਦੰਦਾਂ ਪੇ ਕਰ ਲਿਆ, ਹੁਣ ਮੈਨੂੰ ਨਹੀਂ ਪਤਾ।
ਭਾਬੀ, ਤੇਰਾ ਕੋਈ ਫਾਇਦਾ ਨਹੀਂ ਆ। ਤੈਨੂੰ ਕਿਹਾ ਸੀ ਵੀ ਟੋਰ ਟਾਰ ਕੱਢ ਕੇ ਰਿਹਾ ਕਰ, ਕਿਤੇ ਪੋਨੀ ਕੀਤੀ ਹੋਵੇ, ਕਿਤੇ ਸੋਹਣੀ ਬਣ ਕੇ ਰਵੇਂ, ਚੁੰਨੀ ਹੋਰ ਸੂਟ ਹੋਰ, ਲੱਲੀ ਜੀ ਬਣੀ ਰਹਿੰਦੀ ਆ। ਤੇ ਉਹਨੇ ਬਾਹਰ ਹੀ ਟਾਂਕਾ ਫਿੱਟ ਕਰਨਾ ਸੀ। ਹਾਏ ਭਾਬੀ, ਜੇ ਵੀਰ ਨੇ ਇੱਕ ਹੋਰ ਭਾਬੀ ਲੈਣ ਦੀ ਤੇ ਫਿਰ ਤੇਰਾ ਤੇ ਗਿਆ, ਤੂੰ ਤੇ ਗਈ ਭਾਬੀ ਗਈ।
ਹਾਏ ਤੋਤੇ ਜਮਾ ਤੇਰਾ ਮੈਂ ਤੇ ਤੋਤੀ ਗਈ, ਮੈਂ ਬਰਾਤ ਹੋ ਜਾਣਾ ਈ ਆ।
ਰੋਂਦੀ ਰਹਿੰਦੀ ਆ, ਕਿਤੇ ਆਖੇ ਟੋਰ ਕੱਢ ਕੇ ਰਿਹਾ ਕਰ, ਰੋਣ ਵੱਲ ਬੜੀ ਛੇਤੀ ਧਿਆਨ ਦਿੰਦੀ ਆ।
ਇੰਨੇ ਤਾਂ ਤੇ ਮੈਂ ਨਹੀਂ ਰੋਂਦੀ ਤੋਤ, ਜੇ ਮੈਂ ਤਾਰ ਹੋ ਤੈਨੂੰ ਤੂਣੀ ਪੂਣੀ ਤਾਤੇ ਤੂੰ ਤੱਤੇ ਤੂਣਾ ਤੂੰ ਤੇ ਉੱਚੀ ਆਇਆ ਜਾ ਟੈਂਦਲ ਟੈਂਦਲ ਪਤਾ ਟੈਂਦਲ ਤੇਨੀ ਤੂੰ ਮੈਂ ਮੈਂ ਤਤ ਪਾ ਤੇ
ਆਹ। ਇੰਨਾ ਨਹੀਂ ਕਰੀਦਾ ਘਰ, ਉਦਾਂ ਹੀ ਸੋਹਣੀ ਬਣ ਕੇ ਰਿਹਾ ਕਰ। ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਆ, ਕਮਲੀ ਜੀ ਬਣੀ ਰਹਿੰਦੀ ਆ, ਸੋਹਣੀ ਬਣ ਕੇ ਰਿਹਾ ਕਰ।
ਤੇ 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 ਫਿਰ ਤੇ ਵੀ ਬਾਬਾ ਨਹੀਂ ਜਾਂਦਾ।
ਤੇ ਤੇ ਫਿਰ ਉਹਨੂੰ ਬਾਹਰ ਜਾਣ ਦੀ ਕੀ ਲੋੜ ਵਾ, ਜਦੋਂ ਤੂੰ ਹੀ ਅੱਲੜ ਮਟਿਆਰ ਬਣ ਕੇ ਰਹੇਂਗੀ ਤੇ।
ਆਏ ਹਾਏ, ਮੈਂ ਤੇ ਤੈਨੂੰ ਤੋ ਤੇ ਤੂੰ ਬੁਆ ਮੈਨੂੰ ਇਹ ਗੱਲ ਦੱਸ, ਤੂੰ ਬੜੀ ਬਿੰਦੀ ਨਿੰਦੀ ਲਾਈ, ਤੂੰ ਤੀ ਲਾਈ, ਤੂੰ ਪੂਣੀ ਨੇ ਲੈਣ ਆਉਣਾ ਵਾ?
ਤੋ ਕਿਤੇ ਨਹੀਂ ਆਉਂਦਾ ਮੇਰਾ ਪ੍ਰਾਹੁਣਾ ਲੈਣ, ਮੈਂ ਨਹੀਂ ਜਾਣਾ ਕਿਤੇ ਵੀ। ਕਿੱਡੀ ਕਾਹਲੀ ਪਈ ਹੈ ਵੀ ਪ੍ਰਾਹੁਣਾ ਲੈਣ ਆਉਂਦਿਆ।
ਤੇ ਮੈਂ ਤੂੰ ਤੀ ਬਿੰਦੀ ਤਾਂ ਲਾਉਣੀ ਆ ਨਹਿ ਦੇ ਨੰਦਾਈ ਉਹਨੂੰ।
ਆ ਤੇਰੇ ਵਾਂਗੂ ਕਮਲੀ ਨਹੀਂ ਬਣ ਕੇ ਰਹਿੰਦੀ ਮੈਂ, ਟੋਰ ਕੱਢ ਕੇ ਰਹਿੰਦੀ ਮੈਂ, ਟੋਰ ਕੱਢ ਕੇ। ਆਖਿਆ ਨਾ ਟੋਰ ਕੱਢ ਕੇ ਰਿਹਾ ਕਰ, ਭਾਵੇਂ ਮੈਂ ਇੱਥੇ ਵੀ ਰਹਿਨੀ ਆ ਨਾ, ਤੇ ਮੈਂ ਟੌਰ ਕੱਢ ਕੇ ਰਹਿਨੀ ਤੇ ਕਹਿ ਹੈ ਕਿ ਮੇਰਾ ਬੰਦਾ ਕਿਤੇ ਚੱਲ ਜੇ।
ਤਾਂ ਅਤਾ ਇੰਨਾ ਤੰਦਾ ਵਾ।
ਹਾਂ, ਤੇਰਾ ਵੀ ਚੰਗਾ ਵਾ, ਪਰ ਤੂੰ ਟੌਰ ਹੀ ਨਹੀਂ ਕੱਢਦੀ।
ਚੱਲ ਚੱਲ ਮੈਂ ਦੁੱਧ ਤਲ ਤੋਂ ਤੂੰ ਵੇਖੀ ਏ ਮਾਂ ਮਾਲਨੀ। ਨਾ ਨਾ ਨਾ, ਨਹੀਂ ਮੰਮਾ, ਨਹੀਂ ਸ਼੍ਰੀ ਦੇਵੀ।
ਸ਼੍ਰੀ ਦੇਵੀ ਦੀ ਲੱਗਦੀ ਸੋਹਣੀ ਬਣ ਜਾ, ਉਦਾਂ ਹੀ ਬੜੀ ਲੱਗੀ ਤੂੰ ਸ਼੍ਰੀ ਦੇਵੀ ਬਣਨਾ।
ਨਾ ਸਾਦੀ ਹੋ ਮੇਰੇ ਤੋਂ, ਮੈਂ ਲਾ ਲਿਆ ਹਿਸਾਬ ਹੁਣ ਮੈਂ ਤੇ ਸ਼੍ਰੀ ਦੇਵੀ ਬਣਨਾ ਕੱਲ ਨੂੰ। ਮੈਂ ਨਾ ਉਹ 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 ਆਂਦੇ ਹੁੰਦੇ ਆ ਫਿਲਮਾਂ 'ਚ ਮਨਾਉਂਦੇ ਹੁੰਦੇ ਆ ਅੱਖਾਂ 'ਚ ਪਾਉਣ ਵਾਲੇ ਨਹੀਂ ਤੇ ਉਹਦੇ ਲਈ ਅੱਖਾਂ ਤਰ ਲੈਣੀਆਂ ਤੇ ਜੋਬਨ ਨੇ ਮਰ ਹੀ ਜਾਣਾ ਮੇਰੇ ਤੇ, ਫੇਰ ਨਹੀਂ ਬਾਹਰ ਬੂਰ ਜਾਣਾ ਇਹਨੇ। ਤੇ ਫੇਰ ਮੈਂ ਇੰਨੀ ਸੋਹਣੀ ਅੰਦਰ ਮਤਿਆਰ ਲੱਗਣਾ, ਚੱਲ ਬੱਲਬਾ ਤੋਰ ਤਦੋ ਤੇ ਵੇਖੀ ਮੈਂ ਤਾਲੂ ਤਦੂ ਵੀ ਅੱਜ ਨੈਣ ਦੇ ਹੁਣ ਹਨਾ ਹੁਣ ਪਾਏ ਹੀ ਤੇ ਤੋਤ ਨਹੀਂ ਹੁੰਦਾ ਹੁਣ।
ਉੱਥੇ ਹੀ ਬੈਠੀ ਹੈ ਜਿਹੜੀ, ਆ ਜਾ ਹੁਣ ਭਾਵੇਂ ਕੰਮ ਕਰ ਲੈ।
ਕਿੱਥੇ
ਕੰਮ ਵੱਲ ਧਿਆਨ ਚੰਗੀ ਨਾ ਕਿਤੇ। ਆ ਗਈ ਆ?
ਦੀ ਤਾਇਆ ਤਾ ਦੇ ਤਾ ਭਾਈ।
ਮੇਰੀ ਗੱਲ ਸੁਣ, ਚਾਹ ਬਣਾ ਕੇ ਦੇਣੀ ਆ। ਫੜ ਪਹਿਲਾਂ ਭਾਂਡੇ ਮਾਂਜ, ਮੈਂ ਸਬਜ਼ੀ ਕੱਟਾਂ, ਟਾਈਮ ਬੜਾ ਹੋ ਗਿਆ ਵਾ।
ਮੈਂ ਮੈਂ ਨਹੀਂ ਮੰਨਦਾ ਭਾਂਡੇ ਭੁੰਡੇ, ਮੈਂ ਤਾਂ ਮੈਂ ਤਾਂ ਮੰਨਦਾ ਭਾਂਡੇ ਅੱਧੇ ਨਾ ਮੈਂ ਆਪਣੀ ਬਿਊਟੀ ਥਾਲੀ ਥਾਪ ਕਰ ਲਈ ਆ।
ਕਿਉਂ, ਕੀ ਗੱਲ?
ਮੈਂ ਹੁਣ ਤੋੜ ਤੇ ਰਿਆ ਤਾਂ ਨਾ ਮੈਂ ਤੇ ਚੱਲੀ ਪੋਨੀ ਤਰਨ ਨਾਲੇ।
ਤੇ ਬਿਊਟੀ ਸੰਭਾਲ ਕੇ ਕੀ ਕਰਨੀ ਆ? ਕੰਮ ਨਹੀਂ ਕਰਨਾ ਘਰ ਦੇ? ਰੋਟੀ ਨਹੀਂ ਖਾਣੀ?
ਲੈ ਸਾਡੇ ਤਿਆਪੇ ਪਏ ਸਾਡੇ ਘਰ, ਤੈਨੂੰ ਆਪਣੀ ਲੋਤੀ ਪਾਣੀ ਪਈ ਆ।
ਕਾਹਦੇ ਸਿਆਪੇ ਪਏ ਆ?
ਦੋ ਬਨ ਦੋ ਬਨ ਤੀਜੇ ਦੇ ਤੀਜੇ ਦੇ ਮੂਹਰੇ ਐ ਪੋਨਾ ਛੋਂਦਿਆ ਐ ਮੁੱਤਾ ਐ ਤੰਤਾ ਵਿੱਚ ਤਾਲਿਆ ਬਾਲ ਤੇ ਮੈਨੂੰ ਸੋਚ ਪਤਾ ਕੀ ਜਾਂਦੀ ਆ ਤੰਤਾ ਟੁੰਡੀ ਵਾਲੀ ਜੰਨਾ ਨੇ ਕੀ ਪਤਾ
ਕਿਹਨੂੰ? ਐਵੇਂ ਨਹੀਂ ਮਾਰੀ ਹੋਈਦਾ, ਆਪਣਾ ਬੰਦਾ ਬਦਨਾਮ ਕਰੀਦਾ।
ਤੇ ਮੈਨੂੰ ਨਾ ਮੈਨੂੰ ਤੁੱਤ ਦਿੰਦੀ ਆ ਨੀ ਤਮਲੀਏ ਤੂੰ ਤਾੜ ਹੋ ਗਿਆ ਤੜ ਪੋਨੀ ਪਾਣੀ ਤਰਤੇ ਤਾਂ ਮਤਾ ਦਰ ਮਾਜਣਾ ਵਾ।
ਜਦੋਂ ਵਾਂਢੇ ਜਾਈਦਾ ਨਾ ਉਦੋਂ ਹੋਈਦਾ। ਭਾਂਡੇ ਮਾਂਜ, ਮੈਂ ਤੇ ਫਟਾਫਟ ਸਬਜ਼ੀ ਕੱਟਾਂ।
ਮੈਨੂੰ ਨਹੀਂ ਪਤਾ ਪੁੱਤਰਾ ਆਇਓ ਹੱਥ ਦੋਰੇ ਤੇਰੇ ਕਰੀ ਮੈਂ ਤਾਂ ਉਹਦੀ ਤਾੜ ਮੇਰੇ ਬੰਦੇ ਨੇ ਆਉਣਾ।
ਤੇ ਭਿੰਡੀਆਂ ਕੱਟ ਦੇ ਫਿਰ, ਮੈਂ ਮਾਂਜ ਲੈਣੀ ਆ।
ਮੈਂ ਤੋਦ ਨਹੀਂ ਤਾਨਾ ਅੱਜ, ਅੱਜ ਨਹੀਂ ਮੈਂ ਤੋਦ ਤਾਨਾ ਨਾ ਮੈਂ ਮਤੜਿਆ ਤਾਨਾ ਤੋ ਨਾ ਲੈਣਾ ਐ ਛਿੜੀ ਦੇ ਛਿੜੀ ਤੇ ਵੀ ਬਹਾਨਾ ਹੀ ਹੋਵਾਂ ਹਾਂ।
ਹਾਏ ਰੱਬਾ, ਉਹਨੇ ਤਾਂ ਓਦਾਂ ਮੇਰਾ ਦਿਮਾਗ ਚੱਟ ਲੈਣਾ। ਉਤੋਂ ਛੇ ਵੱਜ ਗਏ, ਸਬਜ਼ੀ ਕੱਟਣ ਵਾਲੀ। ਇਹਨੂੰ ਸੁੱਖ ਦਾ ਪਵਾੜਾ ਉਹਨੂੰ ਕਹਿ ਦਿੱਤਾ ਵੀ ਚੰਗੀ ਨਹੀਂ ਬਣ ਕੇ ਰਹਿੰਦੀ, ਉਹਨੇ ਤੇ ਉਸੇ ਗੱਲ ਤੇ ਲੱਗ ਜਾਣਾ ਵਾ। ਸੋਖਾ, ਮੇਰੀ ਗੱਲ ਸੁਣ, ਦਵਿੰਦਰ ਨੂੰ ਕੀ ਕਿਹਾ?
ਮੈਂ ਕੀ ਕਹਿਣਾ ਭਾਬੀ, ਕੁਛ ਨਹੀਂ ਕਹਿਣਾ।
ਅੱਛਾ, ਬਹੁਤੀ ਬਹਾਨਾ, ਮੈਨੂੰ ਸਾਰਾ ਪਤਾ ਵਾ। ਇੱਕ ਤੇ ਉਹਦਾ ਦਿਮਾਗ ਉਦਾਂ ਦਾ ਵਾ, ਉਤੋਂ ਹਰਕਤਾਂ ਇਦਾਂ ਦੀਆਂ ਕਰਦੀ, ਤੇ ਦੂਜਾ ਤੂੰ ਉਹਨੂੰ ਕਹਿ ਦਿੱਤਾ ਵਾ ਵੀ ਕੰਮ ਕਰ ਕਰ ਤੂੰ ਆਪਣੀ ਬਿਊਟੀ ਖਰਾਬ ਕੀਤੀ। ਅਗਲੀ ਸਾਰਾ ਕੰਮ ਛੱਡ ਕੇ ਬਹਿ ਗਈ। ਤੈਨੂੰ ਪਤਾ ਉਹ ਇੱਕ ਵਾਰੀ ਕੰਮ ਛੱਡੇ ਤੇ ਹਫਤਾ ਭੰਨੇ।
ਉਹ ਭਾਬੀ, ਮੈਂ ਨਹੀਂ ਇਹਨੂੰ ਕੁਛ ਵੀ ਕਿਹਾ ਕਮਲੀ ਜੀ ਨੂੰ। ਉਹ ਆਪ ਹੀ ਕਹਿੰਦੀ ਸੀ ਮੈਂ ਸੋਹਣੀ ਬਣ ਕੇ ਰਿਹਾ ਕਰਨਾ ਮੈਂ।
ਰਹਿਣ ਦੇ, ਮੈਨੂੰ ਪਤਾ ਵਾ ਜਿੰਨੀ ਮਰਜ਼ੀ ਉਹ ਭੋਲੀ ਆ ਪਰ ਉਹ ਝੂਠ ਨਹੀਂ ਮਾਰਦੀ। ਆ ਪਰਸ ਛੱਡ ਤੇ ਭਿੰਡੀਆਂ ਕੱਟ ਮੇਰੇ ਨਾਲ ਚੱਲ, ਛੇ ਵੱਜ ਗਏ, ਰੋਟੀ ਨਹੀਂ ਬਣਾਉਣੀ?
ਹਾਏ, ਮੈਂ ਉਹਨੂੰ ਕੁਛ ਨਹੀਂ ਕਿਹਾ।
ਚੰਗਾ, ਛੇਤੀ ਕੱਟ ਕੱਟ ਕੱਟ, ਆ ਗਈ ਮੈਂ ਵੀ।
ਇੱਕ ਕਹਿ ਕੇ ਵੀ ਸਿਆਪਾ ਹੀ ਪਾ ਲਿਆ ਵਾ।
ਸਿਆਪਾ ਖਾਨਾ ਤੇ ਮੈਨੂੰ ਹੀ ਕਰਨਾ ਪੈਣਾ ਵਾ। ਕਿਤੇ ਭਲਾਈ ਦਾ ਜ਼ਮਾਨਾ ਹੀ ਨਹੀਂ ਹੈਗਾ। ਮੈਂ ਵੀ ਨਹੀਂ ਧੋਣੀ ਅੱਜ, ਤੇ ਕੱਟ ਦੇਣੀ ਮੈਂ।
ਦੱਸ।
ਆ ਕੀ ਬਣਾਉਣ ਡਈ ਆ?
ਤੇ ਲੋ ਦੋਰੇ ਨਹੀਂ ਤੇ ਪੇ ਮਾਰੀ ਮੇਰੇ।
ਆ ਕੀ ਬਣਾਇਆ? ਕਿੱਥੇ ਜਾਣਾ?
ਤੋਰੀ ਬਣੀ ਆ, ਦੜੀ ਨਹੀਂ ਜਾਂਦੀ ਤੇ ਤਾਂ ਤੇ ਤਾਂ ਤੇ ਫੇਰ ਮਾਰਦੀ, ਮੈਂ ਦੋ ਦੇਣਾ ਬੀਬੀ ਨੂੰ।
ਬੀਬੀ ਆ ਤੇ ਬੜੀ ਜਲਦੀ ਆਂਦੀ, ਚੱਲੀ ਕਿੱਥੇ ਤੂੰ?
ਤੰਤਾ ਫੇਰ ਤਾਂ ਨਾ ਮੰਮੀ।
ਹੈਂ? ਕੀ ਕੀ ਫੇਕ ਹੈ?
ਤੋਨੀ ਤੋਨੀ ਮੈਂ ਮੈਂ ਤੋਦਾ ਤਾੜ ਹੋਈ ਆ।
ਕੀ ਤੂੰ ਫੁਲਕਾਰੀਆਂ ਲਈਆਂ, ਕਿੱਥੋਂ ਕੱਢੀਆਂ ਏ?
ਵਾਹ ਵਾਰੀ ਆਪਣੀ ਵਾਹ ਵਾਰੀ ਜੋਬਨ ਤੂੰ ਨਹੀਂ ਲਾਦੀ ਮੈਨੂੰ। ਵੇ ਦੇਖੀ ਵੇਖੀ ਜਦ ਏ ਉਹ ਤੜਾ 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 ਤੈਨੂੰ ਪਤਾ।
ਆ ਕੀ ਲਾਇਆ ਪਿੱਛੇ? ਉਹ ਲੋਕੀ ਸਾਨੂੰ ਬਾਹਰ ਕੀ ਕਹਿਣਗੇ? ਤੂੰ ਉਹਨੇ ਜਲੂਸ ਕੱਢਿਆ ਆਪਣਾ।
ਹਾਏ, ਤਾੜੀਆਂ ਤਾੜੀਆਂ ਵਾ।
ਸਾਰੀਆਂ ਕਰਦੀਆਂ, ਉਹ ਤਰੀਕੇ ਨਾਲ ਕਰਦੀਆਂ, ਤੇਰੇ ਵਾਂਗੂ ਨਹੀਂ ਕਰਦੀਆਂ।
ਜੋਬਨ, ਜਦ ਮੈਂ ਵਾਈ ਆਈ ਏਦਾਂ ਏਦਾਂ ਨਹੀਂ ਤੂੰ ਤੀ
ਉਹਨੂੰ ਛੱਡ, ਜਿਹੜੀ ਮੈਂ ਗੱਲ, ਉਹ ਚੱਲੀ ਕਿੱਥੇ ਤੂੰ?
ਮੈਂ ਤਾੜ ਹੋਈ ਆ, ਮੈਂ ਥੋੜੀ ਲਾਦੀ ਤੈਨੂੰ ਏਦਾਂ ਏਦਾਂ ਜੋਬਨ ਏਦਾਂ।
ਉਹ ਭਿੰਡੀਆਂ ਚੀਂਡੀ ਬਾਹਰ, ਤੂੰ ਉਹਨਾਂ ਕੰਮ ਕਰਾ, ਤਿਆਰ ਹੋ ਕੇ ਕਿੱਥੇ ਜਾਣਾ ਤੂੰ?
ਥੋੜਾ ਪੀਣੇ ਤੇ ਤੂੰ ਤੂੰ ਲਾਦੇ ਆਂਦੀ ਥੋੜੀ ਫਾਂ ਤੇਰੇ ਤੜ ਕਹਿੰਦੀ ਆ ਦੋ ਬੰਦੇ ਦਾ ਨਾ ਨੇ ਤੰਤਾ ਫੇਰ ਤੇ ਦਿੱਤਾ ਮੈਂ ਬਾਹਰ ਤੇ ਫਿਰ ਤੇ ਤੂੰ ਥੋੜੀ ਬਣੀ ਜਿਹੜੀ।
ਹੈਡਾ ਨਹੀਂ ਜਾਣਾ ਬਾਹਰ ਆਵੇ ਤੇਰੀ ਗੱਲ ਟਿਕਾ ਮੱਥੇ, ਜਿੰਨੇ ਜੋਗੀ ਹੈਗੀ ਨਾ ਉਨਾ ਹੀ ਕੰਮ ਕਰਿਆ ਕਰ। ਟਟ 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 ਕਰਕੇ ਜਾਂਦੀ।
ਜੋਬਨ ਮੈਂ ਤੇ ਲੋ ਤੋਂ ਬਾਹਰ
ਉਹਨੇ ਕੁੜੀ ਨਾਲ ਕੰਮ ਕਰਾ ਕਰਾ ਕੇ ਉਹ ਕਦੀ ਵੀ ਡਈ ਭਿੰਡੀਆਂ ਚੀਰਨ।
ਤੁੜੀ ਆਂਦੀ ਕੰਮ ਨਾ ਤੇਰੇ ਤੜ ਨਹੀਂ ਦੀਦੀ।
ਕਿਉਂ? ਕੁੜੀ ਨੇ ਕਦੋਂ ਕਹਿਤਾ ਤੈਨੂੰ?
ਮੈਨੂੰ ਤੇ ਤੇ ਆਂਦੀ ਆ ਪਾ ਦੋ ਬਣਾਂਦੀ ਇੱਥੇ ਕਿੰਨਾ ਸੋਹਣਾ ਫਿਰ ਤੇ ਤੇ ਮਰਦਾ ਮਰਦਾ
ਹਾਂ, ਮੈਂ ਤੇਰੇ ਤੇ ਹੀ ਮਰਦਾ ਜਿੱਦਾਂ ਦੀ ਹੈਗੀ ਆ। ਕਿੱਥੇ ਮਰਾਂ ਮੈਂ?
ਨਹੀਂ ਮਰਦਾ। ਤੂੰ ਬਾਹਰ ਤੰਤਾ ਫੇਤੀ ਤੇ ਮੈਨੂੰ ਤੜਾ ਪਤਾ ਤੇਰਾ ਇੱਥੇ।
ਮੈਂ ਇੱਕ ਮਾਰੂ ਹੋਰ ਅੰਕਾ ਫੇਰ ਤਾਂ ਪ੍ਰੀਤਾ, ਬੰਦਾ ਬਾਹਰ ਨਾ ਜਾਵੇ ਕੰਮ ਕਰਨ, ਤੇਰੀ ਇਹ ਫੱਤੀ ਲੈ ਕੇ ਨਾ ਤੁਰ ਪਾਂ।
ਆ ਦੇਖਿਆ ਜਿਹੜੀ ਤੇਰੇ ਦੇ ਤਾਂ ਦੇ ਤੇ ਦੁੱਲਾ ਦੇ ਆਦੀ ਬੁੱਲਾ ਤੇ ਮੈਨੂੰ ਸਾਰਾ ਪਤਾ ਲੱਗ ਗਿਆ ਮੇਰੇ ਤੇ ਭਾ ਦੀ ਪੁੱਤ ਦੇ
ਓਏ ਰੱਬਾ, ਓਏ ਰੱਬਾ, ਰੋਣ ਲੱਗ ਪਿਆ ਕਰ ਉਸੇ ਵੇਲੇ।
ਤੇ ਫਿਰ ਤੂੰ ਦੇ ਦਿੱਤਾ ਤੈਨੂੰ ਤਕਲੀਫ,
ਘਰ ਦੇ ਕੰਮ ਕਰ ਤੂੰ ਜਿਹੜਾ ਕੰਮ ਕਰਨ ਵਾਲਾ, ਠੀਕ ਆ?
ਫਿਰ ਫਿਰ ਤੂੰ ਦੇ ਦਿੱਤਾ।
ਅਸੀਂ ਬਾਹਰ ਬੰਦਿਆਂ 'ਚ ਬਹਿਣਾ ਹੁੰਦਾ, ਬੰਦਿਆਂ 'ਚ ਰਹਿਣਾ ਹੁੰਦਾ।
ਤੇ ਮੇਰਾ ਜ਼ਿੰਦਗੀ ਲਾਦੀ, ਮੈਂ ਤਾਂ ਸਿਆਪਾ ਹੀ ਪਾ ਲਿਆ ਵਿਆਹ ਤੇ ਲਾ ਤੇ।
ਕੀ ਰੌਲਾ ਪਾਇਆ ਵਾ?
ਜੇ ਮੈਂ ਬਾਹਰ ਜਾਣਾ, ਅਸੀਂ ਬੰਦਿਆਂ 'ਚ ਬਹਿਣਾ ਹੁੰਦਾ, ਸੌ ਗੱਲਾਂ ਹੁੰਦੀਆਂ।
ਦਵਿ- ਦਵਿੰਦਰ, ਤੂੰ ਕਿੱਥੇ ਚੱਲੀ ਆ?
ਬਸ ਕੋਈ ਕੰਮ ਨਹੀਂ, ਉਹ ਵਿਚਾਰੀ ਭਿੰਡੀਆਂ ਚੀਰਦੀ ਕੱਲੀ, ਇਹਦਾ ਨਹੀਂ ਫਰਜ਼ ਬਣਦਾ ਕੋਈ ਨਾਲ?
ਲੈ ਉਹ ਮੈਨੂੰ ਆਂਦੀ ਆ ਕੰਮ ਨਾ ਕਰੀ ਤੇ ਸੋਹਣੀ ਬਣ।
ਨਹੀਂ, ਹਾਏ ਹਾਏ, ਇੰਨੀ ਗਰਮੀ 'ਚ ਤੈਨੂੰ ਵੱਟ ਵੱਟ ਖਾ ਲੈਣਾ।
ਨਹੀਂ ਖਾਂਦੀ।
ਜਾਣਾ ਵਾ ਕਿਤੇ?
ਵਾਹ ਵਾਹ, ਜਦੋਂ ਮੇਰਾ ਵਾਹ ਆਇਆ ਸੀ ਤੇ ਜੋਬਨ ਜਿੱਦਾਂ ਮਾਦਾ ਹੀ ਮੈਂ ਤੇ ਮਾਦਾ ਹੀ ਹੁਣ ਦਫ਼ਤਰ ਜਾਣਾ ਆਂਦਾ ਪਤਾ ਕੀ ਆਂਦਾ? ਆਂਦਾ ਤੈਨੂੰ ਤਾਂ ਤੀਜੀ ਨੂੰ ਮੈਂ ਜਿੱਥੇ ਚੜਾ ਦੱਸ ਏਦਾਂ ਥੋੜੀ ਆਖੀ ਦਾ, ਫਿਰ ਵੀ ਮੇਰੀ ਬੁੱਧੀ ਆ।
ਆਂਦੀ ਤੂੰ ਪਤਾ ਨਹੀਂ ਕਿੱਥੇ ਜਾਂਦਾ ਵਾ, ਤੇਰੀਆਂ ਕੁੰਡੀਆਂ ਫਸੀਆਂ ਬਾਹਰ। ਦੱਸ।
ਹਾਏ ਦਵਿੰਦਰ, ਏਦਾਂ ਕਿਹਾ?
ਪਰ ਜਾਂਦਾ ਵਾ ਜਾਂਦਾ ਜੋ ਠੀਕ ਆ।
ਚੁੱਪ ਕਰ ਜਾ, ਇਹੋ ਜਿਹੀ ਗੱਲ ਹੋਰ ਨਾ ਵੀ ਉਹਨੂੰ ਕਹਿ ਦੀ ਬਾਹਰ।
ਮੰਮੀ ਤਾਂ ਪੇਟਾ ਨਹੀਂ ਪੈਤੇ ਪਤਾ ਲਾ।
ਭਾਬੀ, ਇਹ ਕਿੱਥੋਂ ਮੇਰੇ ਫਾਹੇ ਪਾਈ ਭੈਣ ਤੂੰ?
ਜੀਜੂ
ਹੁਣ ਬੰਦਿਆਂ ਦੇ ਬੰਦਿਆਂ ਨਹੀਂ ਬਣਿਆ।
ਤੇ ਮੈਂ ਵੀ ਬੰਦਿਆਂ 'ਚ ਬਹਿ ਜਾਣਾ ਹੁਣ, ਬੰਦਿਆਂ 'ਚ ਬਹਿ ਜਾਣਾ ਇੱਧਰ ਤੇ ਤੋੜੀ ਕਰ ਦੇ
ਦੱਸ।
ਮੈਂ ਕੀ ਦੱਸਾਂ?
ਤੋ
ਉਦੋਂ ਤੁਸੀਂ ਆਂਦੇ ਬੜੀ ਵਧੀਆ ਏ।
ਹਾਏ ਤੇ ਮੈਂ ਮੈਨੂੰ ਦੀ
ਆ ਥੱਥੀ ਮੇਰੇ ਗੱਲ ਪਾਤੀ, ਰੋਣ ਲੱਗ ਪੈਂਦੀ ਮੁੜ ਕੇ।
ਲੈ ਹਾਏ ਬਾਬਾ ਵੇਲੇ ਮੈਨੂੰ ਏਦਾਂ ਕਰਦੀ ਆ।
ਆਈ ਆਈ ਕੰਮ ਆ ਭੈਣ ਚੋ, ਰੋਣ ਦਾ ਹੀ ਇਹਨੂੰ, ਹੋਰ ਇਹਨੂੰ ਕੰਮ ਹੀ ਕੋਈ ਨਹੀਂ।
ਚੁੱਪ ਕਰ ਜਾ ਤਾਂ ਆ ਪਹਿਲਾਂ ਆਹ ਲਾ, ਤੈਨੂੰ ਖਾ ਲੈਣਾ ਵੱਢ ਵੱਢ ਕੇ ਚੁੰਨੀ ਤੇ ਸਿਰ ਮਸਤਾਰਿਆਂ ਨੇ ਗਰਮੀ ਚ।
ਨੀ ਮੈਨੂੰ ਦੁੱਧ ਦੁੱਧ ਚਾਹੀਦੀ ਆ ਤੇ ਇਦਾਂ ਦੋ ਤੱਜ ਤੇ ਆਈ ਨਹੀਂ ਦਮਨਾ ਮੇਰਾ ਕਿਦਾਂ
ਗਰਮੀ
ਤੇ ਜਾ ਤੂੰ।
ਤੂੰ ਨਹੀਂ ਦਮੀ
ਗਰਮੀ ਕਿੰਨੀ ਤੇ ਕਿਤੇ ਕਲਿੱਪ ਲਾਏ ਦੇ ਕਰ।
ਜਾ, ਮੈਂ ਕਹਿ ਲੈਣੀ ਆਪੇ, ਜਾ।
ਵੇ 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 ਦੀਦੀ ਮੈਨੂੰ ਲਾ ਤੂੰ ਦਮੀ ਦੋ ਦੁੱਧ ਮੈਨੂੰ ਆਂਦੀ ਤੂੰ ਨਹੀਂ ਬੰਦ ਰਿਹਾ ਤਾਂ ਦੋ ਬੰਦੇ ਤੇ ਮਰੂਦਾ।
ਮੇਰੀ ਗੱਲ ਸੁਣ, ਸੋਹਣੇ ਬਣੀਦਾ ਵਾ, ਜੋਬਨ ਉੱਤੇ ਬੜਾ ਕਰਦਾ ਤੇਰੇ ਨਾਲ। ਜਦੋਂ ਕਿਤੇ ਵਾਂਢੇ ਜਾਈਦਾ ਨਾ, ਫੇਰ ਟੌਰ ਕੱਢੀਦਾ ਵਾ, ਘਰ ਨਹੀਂ ਏਦਾਂ ਟੌਰ ਕੱਢੀਦਾ।
ਤਾਂ ਤਾਂ ਫਿਰ ਤੇ ਨਹੀਂ ਤਾਂ ਤਾਂ ਫਿਰ ਤੇ ਦਿੱਤਾ ਤੂੰ ਹੀ ਨਹੀਂ ਤੜਦੀ ਨਹੀਂ ਆ।
ਏਦਾਂ ਨਹੀਂ ਕਹੀਦਾ ਹੋਈਦਾ, ਕਿਤੇ ਨਹੀਂ ਟੰਕਾ ਹੁੰਦਾ, ਤੇਰੇ ਨਹੀਂ ਫਿੱਟ ਵਾ, ਇਹ ਤੇਰਾ ਵਹਿਮ ਹੀ ਓ।
ਮੇਰੇ ਨਾਲ ਨਹੀਂ ਪਾੜ ਕਰਦਾ ਨਹੀਂ ਤੇ ਤਾਂ ਹੀ ਮੈਨੂੰ ਆਂਦੀ ਤਾੜ ਹੋ ਕੇ ਰਿਆ ਤੜ। ਫਿਰ ਮੈਂ ਮੈਂ ਏਦਾਂ ਫਿਰ ਮੈਂ ਕਿਹਾ ਜਿੱਦਣ ਬਾਹਰ ਮੇਰਾ ਹੋਇਆ ਸੀ ਮੈਂ ਏਦਾਂ ਹੀ ਏਦਾਂ ਏਦਾਂ ਤੇ ਤੇ ਪਿੱਛੇ ਮਾਰੀ ਜਾਵੇ ਮੈਂ ਤੇ ਗੜਕ ਜਰਾ ਮਾਰਦਾ ਹੀ ਨਹੀਂ ਆ।
ਮਰਦਾ ਵਾ, ਕਿਉਂ ਨਹੀਂ ਮਰਦਾ?
ਫਿਰ ਮੈਂ ਵੀ ਟੰਟਾ ਫਿਰ ਕਰ ਲੈਣੀ ਆ ਵਿੱਚ ਜੋ ਹੋਊ ਤੇ ਵਿੱਚ ਜਾਓ।
ਨਹੀਂ ਤੇ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ, ਤੇ ਨਾਲੇ ਏਦਾਂ ਨਹੀਂ ਆਪਣੇ ਬੰਦੇ ਨੂੰ ਕਹੀਦਾ ਹੋਈਦਾ ਵੀ ਇਹਨੇ ਬਾਹਰ ਟੰਕਾ ਫਿੱਟ, ਕੋਈ ਦੂਜਾ ਸੁਣੂਗਾ ਤੇ ਬਦਨਾਮੀ ਕਿੰਨੀ ਹੋਣੀ ਆ।
ਅਜੇ ਇੱਥੇ ਆਉਂਦੇ ਏਦਾਂ ਏਦਾਂ ਪੱਦਾਂ ਏਦਾਂ ਏਦਾਂ ਸਵਾਦ ਆ ਲੈਂਦਾ। ਫਿਰ ਮੈਂ ਕੀ ਕਰਾਂ ਦੱਸ?
ਤੇ ਉਹ ਬੰਨਣਾ ਨਹੀਂ ਪੜਨਾ ਉਹਨੇ, ਬਾਹਰ ਅੰਦਰ ਜਾਣਾ, ਬੰਦਿਆਂ ਨਾਲ ਜਾਣਾ ਪੈਂਦਾ।
ਏਦਾਂ ਵੀ ਏਦਾਂ ਵੀ ਦਾਦਾ ਵਾ ਏਦਾਂ ਏਦਾਂ ਦਾ ਹੀ ਆਪਣੀ ਅਹ, ਮੈਨੂੰ ਆਂਦਾ ਸੀ ਮੁੰਡਾ ਮੈਨੂੰ ਆਂਦਾ ਵਾ ਆਂਦਾ ਮੈਂ ਮੈਂ ਤੇ ਤੱਤੀ ਜੀ ਨੂੰ ਲੈ ਕੇ ਕਿੱਥੇ ਜਾਵਾਂ ਦੱਸ ਮੈਂ ਕਿੱਥੇ?
ਤੇ ਟੌਰ ਕੱਢ ਕੇ ਰੱਖਦਾ ਵਾ। ਨਹੀਂ ਨਹੀਂ ਕਰਦਾ ਬੜਾ ਤੇਰੇ ਨਾਲ, ਗੁੱਸੇ ਨਾਲ ਕਹਿਣ ਡਿਆ, ਗੁੱਸੇ ਨਾਲ।
ਹਾਂ ਦਾਦਾ ਵਾ ਤਾਂ ਫਿਰ ਮੈਂ ਲਾ ਦਾਂ।
ਲਾ ਦੇ ਇੰਨਾ ਨਾ, ਤੂੰ ਤਾਂ ਮਰ ਜਾਣਾ ਈ, ਗਰਮੀ ਨੇ ਖਾ ਲੈਣਾ ਈ ਤੈਨੂੰ ਇਹਨੇ।
ਟੰਮੀ ਤੇ ਮੈਨੂੰ ਲੱਦਣ ਡਈ ਆ ਆ ਵਿਆਹ ਵੀ ਲਾਇਆ ਸੀ ਦੁੱਧ ਤੇ ਜੀ ਏਦਾਂ ਲਾ ਦਿਆਂ।
ਆਹੋ, ਪਤਾ ਕੀ ਆ, ਤੂੰ ਉਹਦੀ ਇੱਜ਼ਤ ਕਰਿਆ ਕਰ, ਕਹਿਣੇ 'ਚ ਰਿਹਾ ਕਰ, ਹੁਣ ਸੋਹਣੀਆਂ ਸੋਹਣੀਆਂ ਚੀਜ਼ਾਂ ਚੰਗੀਆਂ ਚੰਗੀਆਂ ਸਵਾਦੀ ਬਣਾ ਬਣਾ ਦਿਆ ਕਰ।
ਹਾਂ ਆਈ ਤੇ ਨਹੀਂ ਜੇ ਮੈਂ ਏਦਾਂ ਮੈਂ ਉਹਦੇ ਮਰੋਦੀ ਕਰ ਕਰ ਏਦਾਂ ਏਦਾਂ ਉਹਦੇ ਮੂੰਹ ਤੇ ਨਾ ਮਾਰਾਂ, ਏਦਾਂ ਕਰੀ ਏਦਾਂ ਏਦਾਂ ਏਦਾਂ।
ਮਾਰ ਕੇ ਵੇਖ ਲਈ ਉਹ ਗੱਲ।
ਇਹ ਵੀ ਨਹੀਂ ਛੱਡਦੀ ਛੱਡਦੀ ਉਹ ਮੈਨੂੰ ਵੇਖ ਤੇ ਛੱਡਦੀ ਉਹ ਅੱਲੜ ਮਟਿਆਰ ਨੂੰ ਵੇਖ ਤੇ ਛਾੜੇ ਛੱਡਦੇ ਹੁੰਦੇ ਆ। ਹੁਣ ਤੇ ਨਹੀਂ ਮੈਂ ਕੰਮ ਤਰਨਾ ਹਨਾ, ਏਦਾਂ ਰਿਹਾ ਤਾਂ ਨਾ ਏਦਾਂ ਏਦਾਂ ਕਰਿਆ ਕਰਨਾ। ਹੁਣ ਸੋਥਾਂ ਦੀ ਆ ਨਾ ਕੰਮ ਨਹੀਂ ਕਰਨਾ ਮੈਂ ਏਦਾਂ। ਚੱਲ ਚੁੰਨੀ ਤੇ ਲਾ ਹੀ ਲੈਣੀ ਆ, ਪਰ ਮੈਂ ਹੁਣ ਟੌਰ ਨਾ ਰਿਹਾ ਕਰਨਾ, ਇਹਨਾਂ ਨੂੰ ਵੀ ਜਿੱਦਾਂ ਪਤਾ ਲੱਗੂਗਾ। ਹਾਂ।
ਮਾਤਾ, ਉਹ ਮਾਤਾ,
ਹਾਂ।
ਆ ਮੇਰੇ ਕਿਹੜੇ ਪੱਲੇ ਬੰਨ੍ਹਦੀ ਆ? ਉਦੋਂ ਆਂਦੀ ਬੜੀ ਸੋਹਣੀ ਆ ਇਹ।
ਕੀ ਕੀ?
ਹਾਏ ਰੱਬਾ। ਆ ਦਵਿੰਦਰ ਫੁਲਕਾਰੀਆਂ ਲੈ ਕੇ ਬੈਠੀ ਓ।
ਵੇ ਗੱਲ ਸੁਣ ਮੇਰੀ, ਜਿੱਦਣ ਅਸੀਂ ਵੇਖਣ ਗਏ ਹਾਂ ਉਦੋਂ ਤੇ ਕੋਈ ਨਹੀਂ ਆ, ਹੁਣ ਜਦੋਂ ਇੱਥੇ ਆ ਗਈ ਪਤਾ ਹੀ ਉਦੋਂ ਲੱਗਾ ਸਾਡੇ ਕਮਲੀ ਪੱਲੇ ਪਾ।
ਮਿੰਟ ਕੁ ਬਾਅਦ ਮੈਂ ਅੱਲਣ ਮਟਿਆਲ ਆ, ਮੈਂ ਅੱਲਣ ਮਟਿਆਲ ਆ। ਹੁਣ ਫੁਲਕਾਰੀਆਂ ਲੈ ਕੇ ਤੇ ਪਤਾ ਨੀ ਕਲਿੱਪ ਕਲੂਪ ਲਾ ਕੇ ਪਤਾ ਨੀ ਬੈਠੀ ਉਸੇ।
ਕੀ ਸਾਗ?
ਸਾਗ ਨਹੀਂ, ਆਂਦੀ ਮੈਂ ਅੱਲਣ ਮਟਿਆਰ ਆ, ਥੱਥੀ ਮੇਰੇ ਪੱਲੇ ਬੰਨ੍ਹਤੀ। ਆਂਦੀ ਤੇਰਾ ਕੋਈ ਬਾਹਰ ਚੱਕਰ ਆ, ਜੇ ਮੈਂ ਜਾਂਦਾ ਕਿਤੇ ਤੇ ਬਾਹਰ ਚੱਕਰ ਆ ਮੇਰਾ।
ਹੈਂ?
ਆਂਦੀ ਤੇਰਾ ਕੋਈ ਬਾਹਰ ਚੱਕਰ ਵਾ, ਤੂੰ ਜਾਂਦਾ ਕਿਤੇ।
ਕਿਹੜੀ ਸੜਕ ਵਾ?
ਸੜਕ ਨਹੀਂ, ਚੱਕਰ ਆਂਦੀ, ਚੱਕਰ ਤੇਰਾ ਬਾਹਰ ਕੋਈ।
ਮੈਂ ਤੇ ਅੱਗੇ ਆਂਦੀ ਹਾਂ ਵੀ ਸਾਡੇ ਸਾਰੇ ਟੱਬਰ ਤੇ ਕਿਸੇ ਨੇ ਚੱਕਰ ਚਲਾਇਆ ਵਾ। ਮੈਂ ਰੋਜ਼ ਵੇਹਨੀ ਆਨੀ ਆ।
ਓਏ ਉਹ ਚੱਕਰ ਨਹੀਂ, ਉਹ ਆਂਦੀ ਮੇਰਾ ਚੱਕਰ ਚੱਲਿਆ ਕਿਤੇ ਬਾਹਰ, ਤੂੰ ਬਾਹਰ ਜਾਣਾ ਪਰਨਾ ਪੁਰਨਾ ਬੰਨ ਕੇ।
ਤੇ ਜਾ ਫਿਰ ਕੀ ਕਰਨਾ, ਚਲਾ ਲਾ ਚੱਕਰ, ਛੱਡ ਇਹਨੂੰ।
ਇਹਨੂੰ ਕਿੱਥੇ ਖ- ਛੱਡੂਗਾ ਹੁਣ ਮੈਂ? ਛੱਡਣ ਜੋਗੀ ਹੈਗੀ ਹੁਣ?
ਕਮਲੀ ਪੱਲੇ ਪਾਤੀ ਸਾਡੇ ਤੇ ਦੁਖੀ ਹੋ।
ਤੁਸੀਂ ਪਵਾਈ ਮੇਰੇ ਕਮਲੀ ਪੱਲੇ। ਉਦੋਂ ਮੈਂ ਕਹਿੰਦਾ ਸੀ ਬੋਲ ਕੇ ਤੇ ਵੇਖਿਆ ਨਹੀਂ, ਹੁਣ ਪੰਜਵੀਂ ਕਰੀ ਜਾਂਦੀ, ਉਹਨਾਂ ਸਮਝ ਆਉਂਦੀ ਨਾ ਕੁਛ। ਆਹ ਲੈ ਕੇ ਬੈਠੀ ਫੁਲਕਾਰੀਆਂ। ਆਹ, ਕਮਲੀ ਦਾ ਮੇਰੇ ਪੱਲੇ ਪਾਈ ਤੁਸੀਂ।
ਹਾਂ, ਇੰਨੀ ਕਮਲੀ ਸਾਡੀ ਕਮਨ ਕੀ ਸਾਡੇ ਵਰਗੀ ਨਹੀਂ ਹੋਈ। ਕੀ ਕਰੀਏ ਇਹਦਾ ਇਲਾਜ ਹੁਣ?
ਚਾਚੀ ਬੜੀ ਸੋਹਣੀ ਲੱਗਣ ਦੀ, ਕਿੱਥੇ ਚੱਲੀ ਆ?
ਨਵਾਂ ਸੂਟ ਹੈ।
ਲਿਸਕਾ ਪੁਸ਼ਕਾ ਮਾਰਦੀ ਕਿੱਦਾਂ? ਚੁੰਨੀ ਕਿਹਦੀ ਆ?
ਮੈਂ ਹੀ ਆ ਆਦੀ ਲਾਦੀ ਸਾਰੇ ਟੱਬਰ ਨੂੰ ਤੇ ਲੂਟਾਂ ਪੂਟਾਂ ਤਾਂ ਮਾਰ ਲਿਆ ਵੀ ਆ ਤੇ ਤੂੰ ਤੁਹਾਨੂੰ ਮੈਂ ਤੋੜੀ ਲੱਦਣ ਡਈ ਆ ਤੇ
ਕੁੜੀ ਨੂੰ ਵੀ ਲਾਈ।
ਚੱਲੀ ਕਿੱਥੇ ਆ?
ਚਾਚੇ ਤੇਰੇ ਨੂੰ ਤੇ ਤੋੜੀ ਲਾਦੀ ਨਹੀਂ ਆ।
ਚੱਲੀ ਕਿੱਥੇ ਆ?
ਦਾਣਾ ਦੂਣਾ ਕਿੱਥੇ ਆ ਥੋਤਾਂ ਦੀ ਮੈਨੂੰ ਤੋ ਤਦ ਰਿਹਾ ਦਰ ਤੇ ਮੈਨੂੰ ਲੱਗਦਾ ਤੇਰੇ ਚਾਚੇ ਦਾ ਨਾ ਬਾਹਰ ਤੱਤਰ ਚੱਲਦਾ ਈ ਟੈਂਟਾ ਫੇਰ ਤਾਲਿਆ ਨੇ ਤੇ।
ਸਾਨੂੰ ਵੀ ਲੱਗਦਾ ਵਾ, ਚੱਲਦਾ ਵਾ, ਚੱਲਦਾ ਹੀ ਵੇਖਿਆ ਵਾ।
ਚ ਚ ਚੱਲਦਾ ਵਾ, ਚੱਲਦਾ ਹੀ ਵੇਖਿਆ ਵਾ, ਗੱਲਾਂ ਮਾਰਦਾ ਉਹਨਾਂ ਰੋਜ਼ ਰੋਜ਼ ਗੋਲਗੱਪੇ ਖਾਂਦਾ ਹੀ ਉਹਨਾਂ।
ਉਹ ਅੱਗੇ ਆਂਦੀ ਆਦਾ ਤੱਤਰ ਚੱਲਦਾ ਤੇ ਅੰਤ ਜਾਣ ਮੈਨੂੰ ਦੱਸਿਆ ਨਹੀਂ, ਮੈਨੂੰ ਕਹਿੰਦਾ ਮੇਰਾ ਤੋਈ ਤੱਤਰ ਨਹੀਂ ਦਾਦਾ।
ਸਾਨੂੰ ਪਤਾ ਹੀ, ਸਾਨੂੰ ਪਤਾ ਨਾ।
ਪਤਾ ਸਾਨੂੰ,
ਹਾਏ ਦਾਦੂ ਆ ਮੇਰੇ ਬਾਬਾ ਤੇ ਤੇ
ਅਸੀਂ ਵੇਖੀ ਆ।
ਏਦਾਂ ਨਹੀਂ ਦੱਸਦੇ ਹੁੰਦੇ ਏਦਾਂ।
ਕਿੱਦਾਂ ਦਾਦੇ ਆ
ਪੰਜਾਹ ਰੁਪਏ ਲੱਗੂਗੇ।
ਤਤੀ ਹਾਏ ਆ ਲੈਂਦੇ ਦਾਦੀ ਜਾਣੇ
ਹੂੰ।
ਇਹਦੇ ਪੰਜਾਹ ਪੰਜਾਹ ਮੇਰੇ
ਨੂੰ ਅੱਜ ਮੈਂ ਤੇ
ਹਾਂ,
ਸੌ, ਤੇ ਜਦੋਂ ਹੋਣਗੇ, ਜਦੋਂ ਦੇਂਗੇ ਉਦੋਂ ਦੱਸ ਦਾਂਗੇ।
ਨਹੀਂ ਆ, ਮੈਂ ਤੇ ਦੋ ਤੋੜੀ ਤਾਤੇ ਦੇ ਦੂੰਗੀ ਜੋ ਬੰਦੇ ਤੋੜੀ
ਉਦੋਂ ਦੱਸ ਦਾਂਗੇ।
ਦਾਦੂ ਤੇ ਤੂੰ ਤੀਜੀ ਦੇ ਤੋੜੀ ਆ।
ਸੋਹਣੀ ਤੇ ਬੜੀ ਆ।
ਸੋਹਣੀ ਸੋਹਣੀ ਤੇ ਬੜੀ ਆ, ਜੀਨ ਟੌਪ ਪਾਉਂਦੀ, ਜੀਨ ਟੌਪ ਤੇਰੇ ਵਾਂਗੂ ਆ ਸੂਟ ਸਾਟ ਜੇ ਨਹੀਂ ਪਾਉਂਦੀ, ਚੁੰਨੀ ਚਾਨੀ।
ਵਾ ਏਦਾਂ ਥੋੜੀ ਜੂੜਾ ਕਰਦੀ, ਉਹਦੇ ਵਾਲ ਖੁੱਲੇ ਸਟੇਟ ਵਾਲੇ ਲਿਸ਼ਕਦੇ ਆ, ਲਿਸ਼ਕਦੇ।
ਵਾਲ ਖੁੱਲੇ ਸਟੇਟ ਪੂਰੇ ਰੰਗ ਦੇ, ਜਿੱਦਾਂ ਦੀ ਉਹ ਜੋ ਤੂੰ ਕੀ ਕੁੱਤੀ ਕਹਿੰਦੀ ਆ, ਉਦਾਂ ਦੇ ਵਾਲ ਆ ਉਹਦੇ ਪਿੱਛੇ
ਹਾਂ,
ਤੂੰ ਪੂਰੀ
ਪੂਰੇ ਪੂਰੇ ਜਿਹੇ
ਲੰਬੇ ਲੰਬੇ।
ਤੀਤਾ ਤੀਤਾ ਤਾਲੇ ਪੂਰੇ ਮੈਂ ਤਾਲੂ ਦੀ
ਉਹ ਉਹ ਮਹਿੰਗੇ ਹੁੰਦੇ ਆ, ਉਹ ਸਟੇਟ ਵੀ ਹੁੰਦੇ ਆ।
ਪੂਰੇ ਰੰਗ ਲਾਇਆ ਉਹਨੇ।
ਘੱਟੋ ਘੱਟ ਦੋ ਤਿੰਨ ਹਜ਼ਾਰ ਦੇ ਲਗਾਏ ਹੋਣੇ।
ਪਰ ਤੇਰਾ ਘਰ ਤੇ ਚਾਚੀ ਮੁਸ਼ਕਲ ਆ, ਚਾਚਾ ਗਿਆ ਤੇਰੇ ਹੱਥਾਂ ਚੋਂ।
ਤੇ ਦੱਦ ਜਾਣੇ ਤੁਸੀਂ ਮੇਰੇ ਨਾਲ ਮੈਂ ਤੂੰ ਮੇਰੇ ਇੰਨੇ ਚੰਗੇ ਲੱਗਦੇ ਤੇ ਤੂੰ ਤੇ ਮੈਨੂੰ ਦੱਸਿਆ ਦੱਸ ਨਹੀਂ, ਮੇਰੀ ਮੇਰੀ ਜ਼ਿੰਦਗੀ ਤਾਂ ਆਪ ਹੋਣ ਡਈ ਆ, ਮੈਨੂੰ ਦੱਸਿਆ ਦੱਸ ਨਹੀਂ ਆ।
ਫੇਰ ਹੁਣ ਤੈਨੂੰ ਕੀ ਤੈਨੂੰ ਦੱਸਿਆ, ਦੱਸਾਂਗੇ ਸਾਰਾ ਕੁਝ, ਫੋਟੋ ਵੀ ਖਾਵਾਂਗੇ ਲਿਆ ਕੇ ਖਿੱਚ ਕੇ।
ਹਾਂ, ਖਿੱਚ ਕੇ ਲਿਆਵਾਂਗੇ, ਰੁਪਈਏ ਪੰਜਾਹ ਲੱਗਣੇ ਪਰ।
ਹਰ ਚੀਜ਼ ਦਾ ਇੱਕ ਮੁੱਲ ਹੁੰਦਾ ਵਾ।
ਕੋਈ ਨਹੀਂ, ਮੈਂ ਤੇ ਤੇ- ਤੇ- ਤਦ ਨੂੰ ਪੈਸੇ ਜਾਂ ਬੀਬੀ ਦੇ ਤਦ ਲੂੰਗੀ ਤੇ ਜਾਂ ਮੈਂ
ਹੈਂ,
ਅਸੀਂ ਧੁੱਪੇ ਜਾਣਾ ਖਿੱਚਣ, ਪੈਸੇ ਤੇ ਲੱਗਣੇ,
ਪੈਸੇ ਤਾਂ ਲੱਗਣੇ।
ਦੇ ਦੂੰਗੀ ਦੇ
ਪੈਸੇ ਤੇ ਲੱਗਣੇ ਆ।
ਚੱਲ ਜਦੋਂ ਦੇ ਦੇਂਗੀ, ਜਦੋਂ ਫੋਟੋ ਮਿਲ ਜੂਗੀ
ਦੂੰ।
ਹਾਂ, ਸਬੂਤ।
ਸਬੂਤ, ਪਰ ਗੱਲ ਨਾ ਕਰੀ ਕਿਸੇ ਕੋ ਵੀ ਅਸੀਂ ਦੱਸਿਆ ਵਾ।
ਨਹੀਂ ਮੈਂ ਤੁਹਾਡੀ ਮੈਨੂੰ ਪਤਾ ਮੈਨੂੰ ਆਂਦਾ ਖੱਤ ਜਾਣਾ, ਮੈਂ ਤੇ ਬੰਦਿਆਂ ਚ ਪੈਂਦਾ ਧੋਂਦਾ।
ਚਾਚੇ ਨੂੰ ਨਾ ਪੁੱਛਣ ਲੱਗ ਜੀ,
ਐਦਾਂ ਐਦਾਂ ਕਰ, ਐਡਵਾਂਸ ਦੇ ਦੇ, ਅਸੀਂ ਤੈਨੂੰ ਨਾਂ ਦੱਸ ਦਿੰਦੇ ਹਾਂ।
ਬੁੱਢੀ ਨੇ ਦਿੰਦਾ ਹੀ।
ਮੈਂ ਤਾਂ ਹੈ ਨਹੀਂ ਆ ਪੈਸੇ ਦਿੱਤੀ, ਮੈਂ ਜਿੱਥੋਂ ਦਵਾਂ? ਮੈਂ ਤੇ ਚੋਰੀ ਚਾਰੀ ਤਾਦੇ ਤੇ ਤਾਦੇ ਤੇ ਤਾਂ ਦਿੰਦਾ ਨਹੀਂ ਤੇ ਤਾਂ ਹੀ
ਤੂੰ ਤੇ ਸਾਰੇ ਬੰਨਿਆਂ ਤੋਂ ਲੁੱਟੀ ਆ। ਪੈਸੇ ਤੇ ਭਾਈ ਲੱਗਣੇ ਆ ਜਿਹੜੀ ਗੱਲ।
ਆਹੋ, ਉਹਦੇ ਕੋਲ ਤੇ ਆਈਫੋਨ ਵੀ ਹੈਗਾ ਕੁੜੀ ਕੋਲ, ਕਿੰਨਾ ਵੱਡਾ, ਡੇਢ ਲੱਖ ਵਾਲਾ।
ਹਾਏ ਮੈਂ ਹਾਏ ਮੈਂ ਮਦਾ ਨਹੀਂ ਉਹਦੀ ਨਾ ਦਾੜੀ ਤੇ ਤਾਂ ਫੇਰ ਤਾਲਿਆ ਨੇ।
ਡੇਢ ਲੱਖ। ਹੋਰ
ਆਹੋ।
ਹਾਏ ਦੋ ਵੇ ਛਿੰਦਿਆ।
ਉਹ ਕਿਹੜੀ ਗੱਡੀ ਚ ਆਉਂਦੀ ਹੁੰਦੀ ਉਹ?
ਹਾਏ ਦੱਦੀ ਚ ਵੀ
ਹੋਰ
ਹਾਂ।
ਛਿੰਦਿਆ।
ਥਾਰ ਦੀ ਲੱਗਦੀ ਮੈਨੂੰ ਵੱਡੀ ਜੀ।
ਹਾਏ ਨਹੀਂ, ਮੈਂ ਮੱਝੇ ਦਾ ਦੀ ਲਾਦੀ।
ਤੈਨੂੰ ਦੱਸੀ ਨੂੰ ਕਿੱਦਾਂ ਆਂਡੇ ਸੀ, ਦੱਸ।
ਉਹ ਹੋਰ ਏਦਾਂ ਆਉਂਦੇ ਏਦਾਂ ਏਦਾਂ ਏਦਾਂ
ਹਾਂ, ਹੱਥ 'ਚ ਹੱਥ ਪਾਏ ਸੀ।
ਹਾਏ ਵੇ ਮੈਂ ਲੁੱਟੀ।
ਉਹਦੇ ਨਹੀਂ, ਉਹਦੇ ਉਹਦੇ ਇੱਕੋ ਕੋਲੀ ਚ ਗੋਲ ਗੱਪੇ ਖਾਂਦੇ ਸੀ ਐ ਐ।
ਐ ਐ ਵੀ ਕਰਨਾ ਹੀ ਹੁੰਦਾ, ਵੇਖੀ ਹਾਂ।
ਹਾਏ ਮੈਂ ਤੇ ਲੁੱਟੀ ਦੇ, ਮੈਂ ਨੀ ਇਹਦੀਆਂ ਬਿੰਦੀਆਂ ਲਾਉਣੀਆਂ, ਮੈਂ ਨੀ ਨੂੰ ਦੇ ਤੈਨੇ ਅੱਧ ਲੱਦਿਆਂ ਨੂੰ ਜਾਣਾ ਦੇ। ਮੈਂ ਮੈਂ ਛਲਿਆ ਜਾਣੀ, ਮੈਂ ਨੀ ਜਾਣਾ ਜਾਣਾ, ਮੈਂ ਜੋੜ ਨਹੀਂ ਜਾਣਾ, ਮੈਂ ਚੁੰਨੀ ਵੀ ਲਾ ਜਾਣੀ, ਸਿਆਪਾ ਚਲਾ ਲਿਆ ਮੈਂ।
ਰੂਸ ਨੂੰ ਚੱਲ ਚਲੀ ਚਲਾ ਕਰ।
ਤੂੰ ਜ਼ਿਆਦਾ ਬੋਲਿਆ ਮੈਂ ਤੇ।
ਤੂੰ ਕਿਹਾ, ਮੈਂ ਦੇਖੋ ਕਿਹਾ ਹੀ ਨਹੀਂ।